ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਇਹ ਇਹ ਕਹਿੰਦੇ ਸੀ ਅਸੀਂ ਦਰਿਆ ਆਪਦੇ ਹਿਸਾਬ ਨਾਲ ਚਲਾਵਾਂਗੇ ਦਰਿਆ ਬਿਕਰਮਜੀਤ ਮਜੀਠੀਏ ਦੇ ਕਹੇ ਤੇ ਜਬ ਬਿਕਰਮਜੀਤ ਮਜੀਠੀਏ ਦੀ ਭੈਣ ਦੇ ਕਹੇ ਤੇ ਦਰਿਆ ਵਗਦੇ ਐ ਇਦਾਂ ਨਹੀਂ ਹੁੰਦਾ ਇਦਾਂ ਨਹੀਂ ਹੁੰਦਾ ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ ਆਹ ਦੇਖ ਲੋ ਰਸਤਾ ਹੁਣ ਕੱਲ ਪਰਸੋਂ ਨੂੰ ਉਹ ਵੀ ਆਉਣਗੇ ਉਹ ਵੀ ਆਉਣਗੇ ਵੀ ਕੀ ਹੋ ਗਿਆ ਇਹ ਅੱਜ ਹੀ ਸੋਚਣ ਲੱਗੇ ਹੋਣੇ ਇਸ ਵਕਤ ਸੁਣੀ ਜਾਂਦੇ ਨੇ ਸੁਣੀ ਜਾਂਦੇ ਨੇ ਇਸ ਵਕਤ ਵੀ ਕੀ ਹੋ ਰਿਹਾ ਹੁਣ ਕੀ ਸੁਣੀ ਜਾਂਦੇ ਨੇ ਹੁਣ ਤਾਂ ਨਿਬੜ ਗਿਆ ਕੰਮ ਫੇਰ ਆਪ ਪਛਤਾਏ ਕੀ ਹੁਏ ਜਦ ਚਿੜੀਆ ਚੁੱਕ ਗਈ ਖੇਤ ਵੀਰੋ ਸਰਕਾਰ ਬਾਈ ਦੇ ਵਿੱਚ ਤੁਸੀਂ ਬਣਾਈ ਸਰਕਾਰ ਦਾ ਕੰਮ 92 ਸੀਟਾਂ ਲੈ ਕੇ ਪਹਿਲੇ ਸਾਲ ਤੋਂ ਹੀ ਕੰਮ ਸ਼ੁਰੂ ਕਰਤਾ ਪਹਿਲੇ ਮਹੀਨੇ ਤੋਂ ਹੀ ਕੰਮ ਸ਼ੁਰੂ ਕਰਤਾ 16 ਮਾਰਚ ਨੂੰ ਸੌ ਚੁੱਕੀ ਸੀ ਹਜੇ 4 ਸਾਲ ਹੋਏ ਨਹੀਂ 16 ਮਾਰਚ ਨੂੰ 4 ਸਾਲ ਹੋਣਗੇ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਸੌ ਚੁੱਕੀ ਸੀ 16 ਮਾਰਚ ਨੂੰ ਤੇ ਜਲਾਈ ਦਾ ਬਿੱਲ ਜਿਹੜਾ ਪਹਿਲਾ ਬਿੱਲ ਆਉਣਾ ਸੀ ਨਾ ਅਪ੍ਰੈਲ ਤੇ ਮਈ ਛੱਡ ਕੇ ਪਹਿਲਾ ਬਿਜਲੀ ਦਾ ਬਿੱਲ ਸਾਰਿਆਂ ਨੂੰ ਜ਼ੀਰੋ ਆਇਆ ਸੀ ਅਸੀਂ ਕਿਹਾ ਪਹਿਲਾ ਬਿੱਲ ਹੀ ਮaaf ਕਰੋ ਆਪਾਂ ਵਾਦਾ ਕਰਕੇ ਆਇਆ ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰੋ ਖੇਤਾੜੀ ਬਿਜਲੀ ਦਿਨੇ ਮੈਂ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਸੰਬੰਧ ਰੱਖਦਾ ਮੈਂ ਰਾਜਾਂਦਾ ਰਿਆਂ ਰਾਤ ਨੂੰ ਹੁਣ ਕਣਕਾਂ ਨੂੰ ਪਾਣੀ ਲਾਉਣ ਹੁਣ ਦੂਜਾ ਤੀਜਾ ਪਾਣੀ ਹੋ ਗਿਆ ਐਨੀ ਠੰਡ ਹੈ ਵੀ ਰਜਾਈ ਦੇ ਵਿੱਚ ਵੀ ਕੁੰਗੜੇ ਪਏ ਆ 0 ਡਿਗਰੀ 2 ਡਿਗਰੀ 1 ਡਿਗਰੀ ਆ ਠੰਡ ਚੱਲ ਰਹੀ ਤੇ ਉਦੋਂ ਉਸ ਵੇਲੇ ਕਿਸਾਨ ਨੂੰ ਪਾਣੀ ਲਾਉਣਾ ਪੈ ਜੇ ਰਾਤ ਨੂੰ ਤਨੀ ਰਾਮ ਚਾਤਰ ਕਹਿੰਦਾ ਉਹ ਕਹਿੰਦਾ ਕਿ ਰਾਤ ਨੂੰ ਪਾਣੀ ਲਾਉਣ ਬਾਰੇ ਉਹਨੇ ਕਿਹਾ ਕਿ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ ਪਿਛਲੇ ਪੈਰ ਤਰੇਲ ਦੇ ਮੋਤੀ ਜੰਮਦੇ ਜਾਣ ਤਨੀਰਾਮ ਚਾਤਰੇ ਕਹਿੰਦਾ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ ਜਾਂ ਕੋਈ ਜਾਗ ਰਿਹਾ ਅੰਨ ਦਾਤਾ ਕਿਰਸਾਨ ਪਾਣੀ ਲਾਉਂਦਿਆਂ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ ਤਨੀਰਾਮ ਚਾਤਰੇ ਕਦਿਆਂ ਲਾਈਨਾਂ ਨੇ ਤਨੀਰਾਮ ਚਾਤਰੇ ਕਦਿਆਂ ਲਾਈਨਾਂ ਨੇ ਕਿ ਕਿ ਹੱਥ ਪੈਰ ਨੀਲੇ ਹੋਈ ਜਾਂਦੇ ਨੇ ਉਹ ਜਾਗ ਰਿਹਾ ਹੈ ਜਾਂ ਤਾਰੇ ਜਾਗ ਰਹੇ ਨੇ ਜਾਂ ਕੋਈ ਜਾਗ ਰਿਹਾ ਉਹ ਰੱਬ ਦਾ ਇਨ ਇਨਸਾਨ ਜਿਹੜਾ ਵੱਡੇ ਤਰਕੇ ਉੱਠ ਕੇ ਕਰਦਾ ਹੈ ਇਸ਼ਨਾਨ ਇਹ ਤਾਂ ਨਹੀਂ ਆਮ ਚਾਤਰਕ ਦੀਆਂ ਲੈਣਾ ਨਹੀਂ ਤੇ ਮੈਂ ਕਿਹਾ ਪਫ਼ਸਰ ਨੂੰ ਬੁਲਾਇਆ ਮੈਂ ਕਿਹਾ ਯਾਰ ਇਹ ਹੀ ਬਿਜਲੀ ਦਿਨੇ ਨਹੀਂ ਆ ਸਕਦੀ ਜਿਹੜੀ ਰਾਤ ਦੇ 2 ਵਜੇ ਰਾਤ ਦੇ 2:30 ਵਜੇ ਆਉਂਦੀ ਹੈ ਨਾ ਪਹਿਲਾਂ ਸੌ ਸਕਦੇ ਆ ਨਾ ਬਾਅਦ ਚ ਸੌ ਸਕਦੇ ਆ ਕਹਿੰਦੇ ਆ ਸਕਦੀ ਐ ਮੈਂ ਕਿ ਕਰ ਦੋ ਯਾਰ ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਸਵੇਰੇ 9 ਤੋਂ 5 ਹੈ ਜਾਂ 10 ਤੋਂ 5 ਹੈ ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਮੈਂ ਕਿ ਯਾਰ ਕਿਸਾਨ ਦਾ ਕੋਈ ਦਫ਼ਤਰੀ ਹੈ ਨਹੀਂ ਉਹ ਖੇਤ ਉਹਦਾ ਦਫ਼ਤਰ ਹੈ ਉਹਦਾ ਦਫ਼ਤਰ ਜਾਣ ਦਾ ਟਾਈਮ ਰਾਤ ਦੇ 1 ਵਜੇ ਕਿਉਂ ਆ ਯਾਰ ਯਾਰ ਉਹਨੂੰ ਵੀ ਦਫ਼ਤਰਾਂ ਵਾਲੇ ਬਾਬੂ ਵਾਂਗੂ ਥੋੜਾ ਜਿਹਾ ਮਾਣ ਮਹਿਸੂਸ ਕਰ ਲੈਣ ਦੋ ਵੀਰ ਮੈਂ ਵੀ 9 ਵਜੇ ਜਾਣਾ ਮੈਂ ਵੀ 5 ਵਜੇ ਘਰੇ ਆ ਜਾਣਾ ਯਾਰ ਆਪਣੇ ਪਰਿਵਾਰ ਚ ਤੇ 9 ਤੋਂ 5 ਬਿਜਲੀ ਆਉਂਦੀ ਹੈ ਨਾ ਜੇ ਜੇ ਨਾ ਵੀ ਰਵੇਂ ਖੇਤ ਤੱਕਨ ਕੋਈ ਗੱਲ ਨਹੀਂ ਕੱਲ ਨੂੰ ਚਲਾ ਲਾਂਗੇ ਇਹ ਕਿਹੜਾ ਮੁੱਕਦੀ ਹੈ ਕਿਉਂਕਿ ਨਾ ਤਾਂ ਕੋਲੇ ਦੀ ਘਾਟ ਹੈ ਨਾ ਥਰਮਲ ਪਲਾਂਟਾਂ ਦੀ ਘਾਟ ਹੈ ਸਾਰਾ ਕੁਝ ਆਪਣੇ ਕੋਲੇ ਹੈਗਾ ਇਹ ਪਹਿਲਾਂ ਹੁੰਦੀ ਸੀ ਖਬਰਾਂ 2 ਦਿਨ ਦਾ ਕੋਲਾ ਬਚਾ ਪੰਜਾਬ ਵਿੱਚ ਆ ਸਕਦਾ ਹੈ ਹਨੇਰਾ ਲੱ ਲੱਸ ਉਹ ਪਾ ਕੋਲੇ ਦੀ ਖਾਨ ਨਹੀਂ ਚਲਾ ਲਈ ਆਪਣੀ ਖਾਨ ਹੈ ਆਪਣੀ ਖਾਨ ਹੈ ਛੱਤੀਗੜ੍ਹ ਚ ਪੰਜਾਬ ਦੀ ਕੋਲੇ ਦੀ ਖਾਨ ਹੈ ਉਹ ਚਲਦੀ ਹੈ ਟ੍ਰੇਡਾਂ ਪਰ ਪਰ ਆਉਂਦੀਆਂ ਨੇ ਹੁਣ ਤਾਂ ਨਹੀਂ ਕਦੇ ਕਾਟ ਪਈ ਨੀਤਾਂ ਮਾੜੀਆਂ ਸੀ ਉਹੀ ਗ੍ਰਿਡ ਨੇ ਉਹੀ ਖੰਭੇ ਨੇ ਉਹੀ ਟਰਾਂਸਫਾਰਮਰ ਨੇ ਉਹੀ ਤਾਰਾਂ ਨੇ ਉਹੀ ਜੈਂਪਰ ਨੇ ਓਏ ਉਹੀ ਫਿਓਜ ਨੇ ਉਹੀ ਗ੍ਰਿਪ ਨੇ ਹੁਣ ਕਿਵੇਂ ਆਈ ਜਾਂਦੀ ਹੈ ਬਿਜਲੀ